ਬਾਈ ਜੀ, ਆਹ ਦੇਖ ਲਓ, ਆਹ ਨਾ ਬਰਨਾਲਾ ਰੋਡ, ਜਦੋਂ ਆਪਾਂ ਟਾਟਾ ਏਜੰਸੀ ਤੋਂ ਪਹਿਲਾਂ ਫਲਾਈਓਵਰ ਨਹੀਂ ਆਉਂਦਾ, ਆਹ ਦੇਖੋ, ਆਹ ਜਿਵੇਂ ਪੁਲ ਥੱਲੇ ਗੱਡੀਆਂ ਲਾ ਕੇ ਖੜ ਜਾਂਦੇ ਆ ਆਪਾਂ, ਆਹ ਨਾਲ ਢਾਬਾ ਸਾਹਮਣੇ ਪੁਲ ਦੇ ਥੱਲੇ, ਬਰਨਾਲੇ ਵਾਲੇ ਪੁਲ ਦੇ ਜਿਹੜਾ ਓਵਰ ਬ੍ਰਿਜ ਆ। ਤੇ ਆਹ ਗੱਡੀ ਨੰਬਰ ਆ ਦੇਖ ਲਓ, ਸਾਡੀਆਂ ਵੀ ਗੱਡੀਆਂ ਸੀ, ਅਸੀਂ ਬਾਈ ਨੂੰ ਉਠਾਇਆ ਇਹਨੂੰ ਆ ਕੇ ਵੀ ਕੇਨੀ ਲੱਗੀ ਖੜੀ ਆ, ਮਗਰ ਵਰਨਾ ਕਾਰ ਖੜੀ ਸੀ। ਤੇ ਆਹ ਦੇਖ ਲਓ, ਜਦੋਂ ਅਸੀਂ ਆ ਕੇ ਗੱਡੀਆਂ ਰੋਕ ਕੇ, ਉਦੋਂ ਆਹ ਦੇਖ ਲਓ, ਆਹ ਕੇਨੀ ਛੱਡ ਕੇ ਭੱਜ ਗਏ। ਇਹ ਕੇਨੀ ਲੱਗੀ ਫੁੱਲ ਭਰ, ਇਹੀ ਹੋਊਗਾ।
ਆ ਨਹੀਂਗਾ, ਉਹ ਤਾਂ ਉਹੀ ਸੀਗਾ।
ਉਹਦਾ ਹੋਰ ਸੀ। ਆਹ ਦੇਖੋ, ਇੱਕ ਕੇਨੀ ਆ ਖਾਲੀ ਪਈ ਆ ਤੇ ਆਹ ਗੱਡੀ ਸੀਗੀ, ਵਰਨਾ ਕਾਰ ਸੀ।
ਕਾਰ ਸੀਗੀ, ਭੱਜ ਗਏ।
ਨੰਬਰ ਪਲੇਟ ਟੁੱਟੀ ਹੋਈ ਸੀ ਮਗਰਲੀ।
ਨੰਬਰ ਪਲੇਟ ਟੁੱਟੀ ਹੋਈ ਆ। ਬਸ ਇਹੀ ਕੇਨੀ ਸੀ ਨਾ। ਪੁਲ ਦੇ ਥੱਲੇ ਜਦੋਂ ਵੀ ਗੱਡੀ ਇੱਥੇ ਲਾਓ ਨਾ ਭਰਾਵਾ, ਆਹ ਬਾਈ ਆ।
ਥੱਲੇ ਲਾਉਣ ਵਾਲੀ ਗੱਡੀ।
ਆਹ ਦੇਖ ਲਓ।
ਥੋੜੀ ਆ।
ਲਾ ਕੇ ਸੁੱਤਾ ਪਿਆ ਸੀਗਾ।
ਜਿਹੜਾ ਭਰਾ ਵੀ ਇੱਥੇ ਕੋਈ ਗੱਡੀ ਲੈ ਕੇ ਆਵੇ, ਆਪਦਾ ਧਿਆਨ ਰੱਖੇ ਭਰਾਵਾ। ਇੱਥੇ ਲਿਆ ਕੇ ਕਾਰ ਵਾਲਾ ਆਉਂਦਾ ਹੈ। ਆਹ ਤਿੰਨ ਚਾਰ ਗੱਡੀਆਂ ਸੀ, ਗੱਡੀ ਰੋਕ ਕੇ ਵੇਖ ਲਈ। ਹਾਂ, ਵਰਨਾ ਕਾਰ ਸੀਗੀ।
ਮੈਂ ਆਇਆ, ਤੂੰ ਗੱਡੀਆਂ ਬ੍ਰੇਕਾਂ ਮਾਰਨੀਆਂ ਵਿਚਾਲੇ ਮੈਂ।